ਇਸ ਵੇਲੇ ਦੀ ਅਹਿਮ ਖਬਰ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਫ੍ਰੀ ਹੋਵੇਗਾ, ਕਿਸੇ ਤੋਂ ਵੀ ਟੈਕਸ ਮੁਲਾਜ਼ਮ ਵਸੂਲਣਗੇ ਨਹੀਂ। ਇਹ ਪ੍ਰਦਰਸ਼ਨ ਕਿਸੇ ਜਥੇਬੰਦੀ ਜਾਂ ਕਿਸਾਨਾਂ ਦੇ ਵੱਲੋਂ ਨਹੀਂ ਕੀਤਾ ਜਾਏਗਾ, ਇਹ ਖੁਦ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਦੇ ਵੱਲੋਂ ਫੈਸਲਾ ਲਿਆ ਗਿਆ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਜੇਕਰ 16 ਸਤੰਬਰ ਤੱਕ ਟੋਲ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਦਾ ਹੱਲ ਨਾ ਕੀਤਾ ਗਿਆ ਤਾਂ 17 ਸਤੰਬਰ ਨੂੰ ਟੋਲ ਪਲਾਜ਼ਾ ਨੂੰ ਫ੍ਰੀ ਚਲਾਇਆ ਜਾਵੇਗਾ, ਕਿਸੇ ਵੀ ਵਾਹਨ ਚਾਲਕ ਤੋਂ ਟੋਲ ਨਹੀਂ ਲਿੱਤਾ ਜਾਏਗਾ। ਦੱਸ ਦਈਏ ਕਿ ਲਗਾਤਾਰ ਟੋਲ ਪਲਾਜ਼ਿਆਂ ਤੇ ਕੰਮ ਕਰਦੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਨੇ, ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨ ਰਹੀ ਤੇ ਹੁਣ ਉਹਨਾਂ ਨੇ ਕਿਹਾ ਕਿ 17 ਸਤੰਬਰ ਨੂੰ ਟੋਲ ਪਲਾਜ਼ਾ ਨੂੰ ਫ੍ਰੀ ਚਲਾਇਆ ਜਾਵੇਗਾ, ਕਿਸੇ ਤੋਂ ਵੀ ਟੋਲ ਨਹੀਂ ਲਿਆ ਜਾਵੇਗਾ। ਦੱਸ ਦਈਏ ਕਿ ਪੰਜਾਬ ਦੇ ਸਾਰੇ ਟੋਲ ਪਲਾਜ਼ਿਆਂ ਤੇ ਮੁਲਾਜ਼ਮਾਂ ਨੂੰ ਨਾ ਤਾਂ ਟੋਲ ਭੱਤਾ ਦਿੱਤਾ ਜਾ ਰਿਹਾ, ਨਾ ਹੀ ਮੁਲਾਜ਼ਮਾਂ ਨੂੰ ਛੁੱਟੀ ਦਿੱਤੀ ਜਾ ਰਹੀ ਹੈ ਤੇ ਨਾ ਹੀ ਪੀਐਫ ਕੱਟਿਆ ਜਾ ਰਿਹਾ। ਤੇ ਇਸੇ ਲਈ ਲਾਡੋਵਾਲ ਟੋਲ ਪਲਾਜ਼ਾ ਤੇ ਮੁਲਾਜ਼ਮਾਂ ਨੇ ਠੇਕਾ ਪ੍ਰਣਾਲੀ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਹੈ। ਨਾਅਰੇਬਾਜ਼ੀ ਕਰਦਿਆਂ ਕਿਹਾ ਕਿ ਜੇਕਰ 16 ਸਤੰਬਰ ਤੱਕ ਟੋਲ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਦਾ ਹੱਲ ਨਾ ਕੀਤਾ ਗਿਆ ਤਾਂ 17 ਸਤੰਬਰ ਨੂੰ ਉਹਨਾਂ ਦੇ ਵੱਲੋਂ ਟੋਲ ਪਲਾਜ਼ਾ ਨੂੰ ਫ੍ਰੀ ਚਲਾਇਆ ਜਾਵੇਗਾ। ਤਾਂ ਵਧੇਰੀ ਜਾਣਕਾਰੀ ਲਈ ਮੇਰੇ ਸਹਿਯੋਗੀ ਨਵੀਨ ਜੁੜ ਚੁੱਕੇ ਆ। ਨਵੀਨ ਜੀ, 16 ਸਤੰਬਰ ਨੂੰ ਟੋਲ ਪਲਾਜ਼ਾ ਮੁਲਾਜ਼ਮਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨੂੰ ਨਾ ਮੰਨਿਆ ਗਿਆ ਤਾਂ 17 ਸਤੰਬਰ ਨੂੰ ਉਹ ਟੋਲ ਪਲਾਜ਼ਾ ਫ੍ਰੀ ਕਰਨਗੇ, ਲਾਡੋਵਾਲ ਟੋਲ ਪਲਾਜ਼ਾ ਜਿਹੜਾ ਹੈ।
ਉਹ ਦੇਖੋ, ਲੁਧਿਆਣੇ ਦਾ ਲਾਡੋਵਾਲ ਟੋਲ ਪਲਾਜ਼ਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਔਰ ਲਗਾਤਾਰ ਸਿਰਫ ਮੁਲਾਜ਼ਮ ਹੀ ਨਹੀਂ ਹੈ ਇਸ ਦੇ ਟੋਲ ਪਲਾਜ਼ਾ ਤੇ, ਕਈ ਵਾਰ ਕਿਸਾਨ ਜਥੇਬੰਦੀਆਂ, ਕਈ ਵਾਰ ਸਮਾਜ ਸੇਵਿਕ ਸੰਸਥਾਵਾਂ, ਕਈ ਵਾਰ ਰਾਜਨੀਤੀ ਪਾਰਟੀਆਂ ਦੇ ਆਗੂਆਂ ਨੇ ਇੱਥੇ ਧਰਨੇ ਦਿੱਤੇ ਨੇ। ਔਰ ਇਹ ਧਰਨੇ ਅੱਜ ਨਹੀਂ, ਇਹ ਪਿਛਲੇ ਕਈ ਸਾਲਾਂ ਤੋਂ ਦਿੱਤੇ ਜਾ ਰਹੇ ਨੇ। ਸੋ ਕਿਸਾਨ ਪਹਿਲੇ ਧਰਨੇ ਤੇ ਬੈਠੇ ਸੀ, ਹੁਣ ਜਿਹੜੇ ਲਾਡੋਵਾਲ ਟੋਲ ਪਲਾਜ਼ਾ ਤੇ ਮੁਲਾਜ਼ਮ ਕੰਮ ਕਰਦੇ ਨੇ, ਜਿਹੜੀਆਂ ਕੁੜੀਆਂ ਕੰਮ ਕਰਦੀਆਂ ਨੇ, ਉਹ ਹੁਣ ਇੱਥੇ ਧਰਨਾ ਦੇਣ ਜਾ ਰਹੇ ਨੇ ਕਿਉਂਕਿ ਉਹਨਾਂ ਦੀਆਂ ਮੰਗਾਂ ਨੇ। ਉਹ 24 ਘੰਟੇ ਜਿਹੜੀ ਡਿਊਟੀ ਹੈ, ਕਿਉਂਕਿ ਟੋਲ ਪਲਾਜ਼ਾ 24 ਘੰਟੇ ਚੱਲਦੇ ਨੇ ਔਰ ਉੱਥੇ ਜਿਹੜੀ ਡਿਊਟੀ ਦਾ ਟਾਈਮਿੰਗ ਹੈ ਉਹ ਸਭ ਤੋਂ ਜ਼ਿਆਦਾ, ਨਾ ਓਵਰ ਟਾਈਮ ਮਿਲਦਾ, ਸਿਰਫ 10,000 ਦੇ ਕਰੀਬ ਉਹਨਾਂ ਨੂੰ ਪਰ ਮੰਥ ਜਿਹੜੀ ਹੈ ਤਨਖਾਹ ਦਿੱਤੀ ਜਾਂਦੀ ਹੈ। ਔਰ ਉਹਨਾਂ ਮੁਲਾਜ਼ਮਾਂ ਦਾ ਆਖਣਾ ਹੈ ਕਿ ਜਿਹੜਾ ਟੋਲ ਪਲਾਜ਼ਾ ਦਾ ਰੇਟ ਹੈ ਲਗਾਤਾਰ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਵਧਾਇਆ ਜਾ ਰਿਹਾ, ਪਰ ਉਹਨਾਂ ਦੀਆਂ ਤਨਖਾਹਾਂ ਉੱਥੇ ਦੀਆਂ ਉੱਥੇ ਹੀ ਨੇ। ਉਹਨਾਂ ਦੀਆਂ ਤਨਖਾਹਾਂ ਵਿੱਚ ਕੋਈ ਵਾਧਾ ਨਹੀਂ ਕੀਤਾ ਜਾ ਰਿਹਾ, ਨਾ ਉਹਨਾਂ ਨੂੰ ਕੋਈ ਓਵਰ ਟਾਈਮ ਦਿੱਤਾ ਜਾ ਰਿਹਾ, ਨਾ ਉਹਨਾਂ ਨੂੰ ਕੋਈ ਹਾਊਸ ਰੈਂਟ ਦਿੱਤਾ ਜਾ ਰਿਹਾ, ਕੋਈ ਵੀ ਇਹੋ ਜਿਹੀ ਸੁਵਿਧਾ ਨਹੀਂ ਦਿੱਤੀ ਜਾ ਰਹੀ ਜਿਹੜੀ ਬਾਕੀ ਪ੍ਰਾਈਵੇਟ ਫੈਕਟਰੀਆਂ ਦੇ ਵਿੱਚ ਜਾਂ ਸਰਕਾਰੀ ਅਦਾਰਿਆਂ ਦੇ ਵਿੱਚ ਮੁਲਾਜ਼ਮਾਂ ਨੂੰ ਮਿਲਦੀ ਹੈ। ਉਹਨਾਂ ਦੀ ਕੋਈ ਸਿਕਿਉਰਿਟੀ ਨਹੀਂ ਹੈ, ਕੋਈ ਇੰਸ਼ੋਰੈਂਸ ਨਹੀਂ ਹੈ। ਸੋ ਹੁਣ ਉਹਨਾਂ ਨੇ ਇੱਕ ਐਲਾਨ ਕਰ ਦਿੱਤਾ ਕਿ 17 ਸਤੰਬਰ ਨੂੰ ਉਹ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਨੂੰ ਖੁਦ ਆਪ ਕੈਬਨਾਂ ਦੇ ਵਿੱਚ ਬੈਠ ਕੇ ਉਹ ਫ੍ਰੀ ਕਰ ਦੇਣਗੇ। ਜਿਹੜੇ ਵੀ ਲੋਕ ਉੱਥੋਂ ਨਿਕਲਣਗੇ ਉਹਨਾਂ ਕੋਲ ਉਹਨਾਂ ਦੀ ਪਰਚੀ ਨਹੀਂ ਉਹ ਕੱਟਣਗੇ। ਜਿਹੜੇ ਮੁਲਾਜ਼ਮ ਉੱਥੇ ਬੈਠੇ ਹੁੰਦੇ ਨੇ ਕੈਬਨਾਂ ਦੇ ਵਿੱਚ, ਜਿਹੜੇ ਪਰਚੀਆਂ ਕੱਟਦੇ ਨੇ, ਜਿਹੜੇ ਬੈਰੀਗੇਟ ਲਾ ਕੇ ਜਿਹੜੇ ਉਹ ਉੱਥੇ ਬੈਠੇ ਹੁੰਦੇ ਨੇ, ਉਹ ਹੁਣ ਉੱਥੇ ਪਰਚੀਆਂ ਨਹੀਂ ਕੱਟਣਗੇ 17 ਸਤੰਬਰ ਨੂੰ। ਔਰ ਅਗਰ ਉਸ ਤੋਂ ਪਹਿਲੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਇਹ ਮੰਗਾਂ ਮੰਨ ਲਿੱਤੀਆਂ ਜਾਂਦੀਆਂ ਤਾਂ ਉਹ ਇਸ ਕਾਲ ਨੂੰ ਆਪਣੀ ਵਾਪਸ ਲੈ ਲੈਣਗੇ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ 17 ਸਤੰਬਰ ਨੂੰ ਫਿਰ ਉਸ ਤੋਂ ਬਾਅਦ ਜਿਹੜਾ ਟੋਲ ਪਲਾਜ਼ਾ ਹੁਣ ਮੁਲਾਜ਼ਮ ਫ੍ਰੀ ਕਰਨ ਜਾ ਰਹੇ ਨੇ। ਮੁਲਾਜ਼ਮ ਉਹ ਨੇ ਜਿਹੜੇ ਲਾਡੋਵਾਲ ਟੋਲ ਪਲਾਜ਼ਾ ਤੇ ਕੰਮ ਕਰਦੇ ਨੇ। ਸੋ ਸਵਾਲ ਇਹੀ ਹੈ, ਅਗਰ ਲਾਡੋਵਾਲ ਟੋਲ ਪਲਾਜ਼ੇ ਦਾ ਲਗਾਤਾਰ ਰੇਟ ਵਧਾਇਆ ਜਾ ਰਿਹਾ, ਅਗਰ ਲਗਾਤਾਰ ਪਿਛਲੇ 1 ਸਾਲ ਦੇ ਵਿੱਚ 3 ਵਾਰ ਰੇਟ ਵਧਾਏ ਗਏ ਨੇ, ਕਿਉਂਕਿ 150 ਤੋਂ ਸ਼ੁਰੂਆਤ ਹੋਈ ਸੀ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਦੀ ਅੱਜ ਤੋਂ ਕਈ ਸਾਲ ਪਹਿਲੇ, ਉਹ ਹੁਣ 350 ਦੇ ਕਰੀਬ ਅਪ ਡਾਊਨ ਹੈ। ਔਰ ਜਿਹੜੇ ਲੋਕ ਉੱਥੋਂ ਨਿਕਲਦੇ ਨੇ, ਕਿਉਂਕਿ ਉਹ ਵੀ ਰੋਸ਼ ਵਿੱਚ ਰਹਿੰਦੇ ਨੇ ਕਿ ਲਾਡੋਵਾਲ ਟੋਲ ਪਲਾਜ਼ੇ ਦਾ ਜਿਹੜਾ ਰੇਟ ਹੈ ਉਹ ਸਭ ਤੋਂ ਵੱਧ ਹੈ। ਪਰ ਹੁਣ ਮੁਲਾਜ਼ਮ ਨੈਸ਼ਨਲ ਹਾਈਵੇ ਅਥਾਰਟੀ ਦੇ ਖਿਲਾਫ, ਲਾਡੋਵਾਲ ਟੋਲ ਪਲਾਜ਼ਾ ਦੇ ਜਿਹੜੇ ਠੇਕੇਦਾਰ ਉਹਨਾਂ ਦੇ ਖਿਲਾਫ ਹੁਣ ਹੱਲਾ ਬੋਲਣ ਜਾ ਰਹੇ ਨੇ ਔਰ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਹੁਣ ਫਰੰਟ ਤੇ ਖੜੇ ਹੋਣਗੇ ਔਰ ਜਿਹੜੇ ਕੈਬਨਾਂ ਦੇ ਵਿੱਚ ਉਹ ਬੈਠੇ ਹੁੰਦੇ ਨੇ, ਉਹਨਾਂ ਕੈਬਨਾਂ ਦੇ ਵਿੱਚ ਬੈਠ ਕੇ ਜਿੰਨੀਆਂ ਵੀ ਗੱਡੀਆਂ ਨਿਕਲਣਗੀਆਂ ਉਹਨਾਂ ਦੀ ਪਰਚੀ ਨਹੀਂ ਕੱਟਣਗੇ। ਜੇ ਉਸ ਤੋਂ ਪਹਿਲੇ ਇਹਨਾਂ ਦੀ ਮੀਟਿੰਗ ਆਪਸ ਦੇ ਵਿੱਚ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਜਾਂ ਇਹਨਾਂ ਦੀ ਮੀਟਿੰਗ ਹੁੰਦੀ ਹੈ ਮੁਲਾਜ਼ਮਾਂ ਦੀ, ਤਾਂ ਅਗਰ ਉਸ ਦੇ ਵਿੱਚ ਇਹਨਾਂ ਦੀਆਂ ਮੰਗਾਂ ਮੰਨ ਲਿੱਤੀਆਂ ਜਾਂਦੀਆਂ ਤਾਂ ਇਹ ਆਪਣੀ ਕਾਲ ਵਾਪਸ ਲੈ ਲੈਣਗੇ। ਪਰ ਇਹ ਇੰਨਾ ਜ਼ਰੂਰ ਹੈ ਕਿ ਜਿੰਨੀ ਵੀ ਤਨਖਾਹ ਇਹਨਾਂ ਨੂੰ ਮਿਲਦੀ ਹੈ, ਚਾਹੇ 10,000 ਦੇ ਕਰੀਬ ਹੈ, 12,000 ਦੇ ਕਰੀਬ ਹੈ, ਉਹ ਤਨਖਾਹ ਦੇ ਨਾਲ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ ਮੁਲਾਜ਼ਮਾਂ ਦਾ। ਇਸ ਕਰਕੇ ਇਹ ਐਲਾਨ ਕੀਤਾ ਗਿਆ ਮੁਲਾਜ਼ਮਾਂ ਵੱਲੋਂ ਜੀ।
ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ ਨਵੀਨ। ਤਾਂ ਵੱਡੀ ਖਬਰ ਹੈ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ 17 ਸਤੰਬਰ ਨੂੰ ਫ੍ਰੀ ਹੋ ਜਾਵੇਗਾ। ਜੇਕਰ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਨਾ ਮੰਨਿਆ ਗਿਆ, ਕੋਈ ਉਹਨਾਂ ਦਾ ਹੱਲ ਨਾ ਕੀਤਾ ਗਿਆ, ਤਾਂ ਮੁਲਾਜ਼ਮਾਂ ਦੇ ਵੱਲੋਂ ਇੱਕ ਤਰੀਕੇ ਦੀ ਚੇਤਾਵਨੀ ਦਿੱਤੀ ਗਈ ਹੈ ਕਿ ਉਹ 17 ਸਤੰਬਰ ਨੂੰ ਕਿਸੇ ਵੀ ਵਾਹਨ ਚਾਲਕ ਤੋਂ ਟੋਲ ਨਹੀਂ ਲੈਣਗੇ, ਤਾਂ ਇੱਕਦਮ ਇਸ ਟੋਲ ਪਲਾਜ਼ਾ ਨੂੰ ਫ੍ਰੀ ਕਰ ਦੇਣਗੇ।